ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਆ ਸਾਡਾ ਦਿਨ 18ਵਾਂ। ਅੱਜ ਦਾ ਦਿਨ ਸਾਡੇ ਇਤਿਹਾਸ ਦਾ ਸਭ ਤੋਂ ਠੰਡਾ ਦਿਨ ਹੁੰਦਾ ਹੈ, ਕਿਉਂਕਿ ਇਹ ਸ਼ੁਰੂ ਹੁੰਦਾ ਠੰਡੇ ਬੁਰਜ ਤੋਂ। ਅੱਜ ਸਾਡੇ ਸਾਰੇ ਬੰਦਿਆਂ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨੇ ਸੋਧੇ, ਫਿਰ ਤੰਬੂਆਂ 'ਚ ਬੈਠ ਕੇ ਬੰਨ੍ਹੇ ਪਰਨੇ ਤੇ ਪਹੁੰਚ ਗਏ ਕਥਾ ਸੁਣਨ। ਅੱਜ ਦੀ ਵੀਡੀਓ ਪਾਉਣ ਦਾ ਸਿਰਫ ਇੱਕੋ ਹੀ ਕਾਰਨ ਹੈ, ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨੀ ਸੀ ਜੋ 8-9 ਸਾਲ ਪੁਰਾਣੀ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਥਾਨ ਹੈ ਭੋਰਾ ਸਾਹਿਬ ਦੇ ਵਿੱਚ। ਉਸ ਪਵਿੱਤਰ ਜਗ੍ਹਾ ਦੀ ਸਫਾਈ ਲਈ ਉਹਨੂੰ ਪਾਣੀ ਨਾਲ ਸਾਫ਼ ਕੀਤਾ ਜਾਂਦਾ। ਸਾਡੇ ਦਿਲ 'ਚ ਵੀ ਚੇਤਨਾ ਵਧੀ ਵੀ ਇਹ ਸੇਵਾ ਦੇ ਵਿੱਚ ਜਾ ਕੇ ਅਸੀਂ ਵੀ ਸ਼ਾਮਲ ਹੋਈਏ। ਥੱਲੇ ਜਾ ਕੇ ਦੇਖਿਆ 10-15 ਬੜੇ ਹੀ ਸਿੰਪਲ ਸਾਦੇ ਸਿੱਖ ਬਾਲਟੀਆਂ ਨਾਲ ਸੇਵਾ ਕਰ ਰਹੇ ਸੀ। ਅਸੀਂ ਜਵਾਕ ਮੱਤੇ ਸੀ ਤਾਂ ਇੱਕੋ ਦਮ ਅਚਾਨਕ ਨਾ ਨਾ ਕਰਦਿਆਂ ਨੇ ਪੈਰ ਅੱਗੇ ਵਧਾਉਣ ਲੱਗੇ ਕਿ ਬਾਲਟੀ ਫੜ ਕੇ ਅਸੀਂ ਵੀ ਸੇਵਾ ਕਰੀਏ। ਜਿਵੇਂ ਹੀ ਗੋਲਕ ਕੋਲ ਆਏ ਤਾਂ ਮੇਰੇ ਮੂੰਹ ਤੋਂ ਇੱਕੋ ਦਮ ਲੋਈ ਲਹਿ ਗਈ। ਮੇਰੇ ਵੱਲ ਦੇਖ ਕੇ ਇੱਕ ਸੰਪੂਰਨ ਸਿੱਖ ਬੰਦੇ ਨੇ ਆਖਿਆ, "ਇੱਕ ਮਿੰਟ ਛੋਟੇ ਭਾਈ, ਤੂੰ ਉੱਪਰ ਨਹੀਂ ਜਾ ਸਕਦਾ, ਉੱਪਰ ਸਿਰਫ ਅੰਮ੍ਰਿਤਧਾਰੀ ਬੰਦੇ ਹੀ ਜਾਂਦੇ ਆ।" ਤੇ ਨਾਲ ਦੀ ਨਾਲ ਹੀ ਉਹ ਭਾਈ ਸਾਹਿਬ ਨੇ ਆਖਿਆ, "ਇਹ ਕੱਲੀਆਂ ਨੀਹਾਂ ਨਹੀਂ, ਇਹ ਸਿੱਖੀ ਦੀਆਂ ਨਿਉਆਂ ਨੇ।" ਸੋਚਿਆ ਕਰਾਂ ਕਿ ਮਨਾ ਕਿਹੜੇ ਮੂੰਹ ਨਾਲ ਮੂੰਹ ਚੱਕ ਕੇ ਜਾਣ ਲੱਗਿਆ ਸੀ, ਇੱਕ ਵਾਰ ਆਪਦੀ ਸ਼ਕਲ ਤਾਂ ਦੇਖਦਾ। ਉਹ ਦਿਨ ਗਿਆ ਤੇ ਅੱਜ ਦਾ ਦਿਨ। ਇਹ ਮੇਲਾ ਮੇਰੇ ਲਈ ਹਮੇਸ਼ਾ ਲਈ ਸਭਾ ਹੋ ਗਿਆ। ਭਰਾਵੋ, ਇਹ ਦੱਸਣ ਦਾ ਇੱਕੋ ਹੀ ਕਾਰਨ ਸੀ, ਜੇ ਤੁਹਾਨੂੰ ਕੋਈ ਸੇਵਾਦਾਰ ਰੋਕਦਾ ਟੋਕਦਾ, ਉਹਦੇ ਨਾਲ ਬਹਿਸਣ ਤੋਂ ਪਹਿਲਾਂ ਇੱਕ ਵਾਰ ਆਪੋ ਆਪਣੇ ਅੰਦਰ ਜ਼ਰੂਰ ਝਾਕਿਓ। ਤੇ ਉੱਚੀ ਡੈਕ ਵਜਾਉਣ ਵਾਲੇ ਵੀਰੇ ਸਿਰਫ ਅਲੱਗ ਦਿਖਣਾ ਚਾਹੁੰਦੇ ਹੁੰਦੇ ਨੇ, ਪਰ ਮੇਰੇ ਭਰਾ, ਇਸ ਜਗ੍ਹਾ ਤੋਂ ਵੱਖ ਅਸੀਂ ਨਾ ਕਦੇ ਦਿਖ ਸਕਦੇ ਹਾਂ, ਕਿਉਂਕਿ ਇੱਥੇ ਆ ਕੇ ਸਾਡੀ ਸੋਚ ਵੀ ਖਤਮ ਆ ਤੇ ਸਾਡੀ ਹੋਂਦ ਵੀ। ਤੇ ਆਓ ਆਉਣ ਵਾਲੀ ਪੀੜ੍ਹੀ ਨੂੰ ਦੱਸੀਏ ਵੀ ਅਸੀਂ ਬੂਫਰਾਂ ਦੇ ਨਹੀਂ, ਜੈਕਾਰਿਆਂ ਦੇ ਵਾਰਸ ਹਾਂ।